ਇੱਕ ਚੀਜ਼ ਕੈਂਸਰ ਦੀ ਨਹੀਂ ਹੈ, ਹੈ ਨਾ। ਉਸ ਵੇਲੇ ਵੀ ਮੈਂ ਕੁਛ ਧਰਮ ਸੰਸਕ੍ਰਿਤੀ ਨਾਲ ਵੀ ਜੋੜਿਆ ਸੀਗਾ ਤੇ ਪਵਨ ਗੁਰੂ ਪਾਣੀ ਪਿਤਾ ਧਰਤ ਮਹਤ, ਤੇ ਤਿੰਨਾਂ ਚੀਜ਼ਾਂ ਨੂੰ ਸੰਭਾਲਣਾ ਜ਼ਰੂਰੀ ਹੈ। ਤੇ ਪਾਣੀ ਖਰਾਬ ਕਰਕੇ ਵੀ ਹੈ, ਹੈ ਨਾ, ਪਾਣੀ ਖਰਾਬ ਕਰਕੇ ਵੀ ਹੈ, ਧਰਤੀ ਖਰਾਬ ਕਰਕੇ ਵੀ ਹੈ। ਆਪਦੇ ਪਾਣੀ ਪੀਣ ਵਾਸਤੇ ਤਾਂ ਆਪਾਂ ਆਰਓ ਲਗਾ ਲਿਆ, ਤੇ ਗਾਵਾਂ ਮੱਝਾਂ ਦੇ ਪਾਣੀ, ਉਹ ਦੁੱਧ, ਸਬਜ਼ੀਆਂ ਦੇ ਪਾਣੀ, ਉਹ ਸਭ ਚੀਜ਼ਾਂ 'ਚ ਸਾਰਿਆਂ ਦਾ ਅਸਰ ਆਉਣਾ ਹੈ। ਤੇ ਪਾਣੀ
ਹਮੇਸ਼ਾ ਤਿਆਰ ਹੈ ਔਰ ਹਮੇਸ਼ਾ ਤੁਹਾਡਾ ਸਾਥ ਬਣਿਆ ਰਹੇ। ਅਸੀਂ ਤੁਹਾਡੇ ਰਿਣੀ ਹੈ ਵੀ ਤੁਸੀਂ ਸਾਰੇ ਸਾਰੇ ਸਾਨੂੰ ਇੰਨਾ ਪਿਆਰ ਤੇ ਇੰਨਾ ਸਹਿਯੋਗ ਦਿੰਦੇ ਹੋ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਧੰਨਵਾਦ। ਇੱਕ ਸਨਮਾਨ ਰਹਿ ਗਿਆ ਸੀ, ਉਹਨਾਂ ਦਾ ਮਾਫੀ ਚਾਹਾਂਗਾ ਕਿ ਭੋੜਕਾ ਪਿੰਡ ਦੇ ਸਰਪੰਚ ਦੋਨਾਂ ਦਾ ਸਨਮਾਨ ਪ੍ਰਾਪਤ ਕਰਨ। ਮੈਂ ਅੱਜ ਦੇ ਮੁੱਖ ਮਹਿਮਾਨ ਸ੍ਰੀਮਤੀ ਸੰਤੋਸ਼ ਬੈਣੀਵਾਲ ਜੀ ਔਰ ਵਿਸ਼ੇਸ਼ ਅਤਿਥੀ ਸਰਦਾਰ ਅਮਰਪਾਲ ਸਿੰਘ ਖੋਸਾ ਜੀ ਨੇ ਬਹੁਤ ਵੱਡੀ ਰਾਸ਼ੀ ਜਿਹੜੀ ਉਹ ਅਨਾਉਂਸ ਨਹੀਂ ਕਰਾਂਗਾ। ਸਰਦਾਰ ਜਸਵੀਰ ਸਿੰਘ ਜੀ ਚਹਿਲ ਜਿੱਥੇ ਜਿੱਥੇ ਉਹਨਾਂ ਦੇ ਕਮਰੇ ਆ, ਉੱਥੋਂ ਤੱਕ ਉਹਨਾਂ ਨੂੰ ਲੈ ਕੇ ਜਾਣ ਡਾਕਟਰ ਸਾਹਿਬਾਨ ਨੂੰ, ਤਾਂ ਕਿ ਮਰੀਜ਼ਾਂ ਨੂੰ ਚੈੱਕਅਪ ਕੀਤਾ ਜਾ ਸਕੇ।
ਜਿਹੜਾ ਜਾਂਚ ਸ਼ਿਵਰ ਲਾਇਆ ਹੈ, ਇਹ ਕਿਹੋ ਜਿਹਾ ਲੱਗਾ ਤੁਹਾਨੂੰ?
ਵਧੀਆ ਜੀ, ਜਿਹੜੇ ਮਤਲਬ ਜਾ ਨਹੀਂ ਸਕਦੇ ਗਰੀਬ, ਮਤਲਬ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦੇ ਲਈ ਬਹੁਤ ਵਧੀਆ ਗੱਲ ਹੈ।
ਤੁਸੀਂ ਕਰਾਣਾ ਕੁਛ ਅੱਜ?
ਹਾਂਜੀ।
ਕੇ ਕਰਾਣਾ ਹੋਇਆ ਅੱਜ?
आँख दिखावनी।
तो दिखा दी डॉक्टर ने जी? दिखा दी के? ਕੀ ਆ ਕੈਂਪ ਲਗਾ ਕੇ ਕੋਈ ਸੁਵਿਧਾ ਹੋਈ ਹੈ ਕਿ?
ਸੁਵਿਧਾ तो बात और तो के, आँख देख करके एलर्जी होवे।
ਐਲਰਜੀ ਹੋਵੇ। ਦਵਾਈ ਦਿਆਗਾ ਠੀਕ?
ਦਵਾਈ ਇੱਕ ਸ਼ੀਸ਼ੀ ਦਿੰਦੀ ਹੈ।
ਦਿੰਦੀ ਹੈ ਕਿ? ਚਲੋ ਠੀਕ ਹੈ ਤਾਂ।
ਚੇਖੂ ਖੇੜਾ ਜੀ।
ਤੇ ਕੀ ਕੀ ਕਰਾਇਆ ਅੱਜ?
ਹਾਂਜੀ।
ਕੀ ਕਰਾਇਆ?
ਮੈਂ ਤਾਂ ਅੱਜ ਪੱਥਰੀ ਦਾ ਕਰਾਉਣਾ ਜੀ।
ਪੱਥਰੀ ਦਾ ਕਰਾਉਣਾ। ਚੈੱਕ ਕਰਾਇਆ ਕੁਛ?
ਨਾ, ਹਜੇ ਹੋਣਾ ਜੀ।
ਹੋਣਾ ਹੈ? ਹਾਂ। ਠੀਕ ਹੈ ਜੀ। ਵਧੀਆ ਕੀਤਾ ਹੈ ਕਿ?
ਵਧੀਆ ਜੀ, ਵਧੀਆ।
ਹੈ?
ਵਧੀਆ।
ਵਧੀਆ ਕਰੀ ਜਾਂਦਾ ਕੰਮ?
ਹਾਂ, ਵਧੀਆ, ਹਜੇ ਤਾਂ ਇਹ ਵਧੀਆ ਕਰੀ।
ਠੀਕ ਹੈ। ਕੈਂਪ ਤੇ ਪਹੁੰਚੇ ਹੋ ਤੇ ਕਿੰਨੇ ਕੁ ਮਰੀਜ਼ ਅੱਜ ਮਿਲੇ ਆ ਤੁਹਾਨੂੰ? ਕਿੰਨੇ ਕੁ ਵੇਖੇ ਤੁਸੀਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਨਮਸਕਾਰ, ਸਤਿ ਸ੍ਰੀ ਅਕਾਲ, ਹੈ ਨਾ, ਸਾਰੇ ਜੋ ਵੀ ਸਰੋਤੇ ਦੇਖਣਗੇ, ਤੇ ਬਹੁਤ ਬਹੁਤ ਧੰਨਵਾਦ ਭਾਈ ਘਨਈਆ ਟਰਸਟ ਦਾ, ਹੈ ਨਾ, ਤੇ ਨਸੀਬ ਸਿੰਘ ਜੀ, ਪਦਮ ਸ਼੍ਰੀ ਗੁਰਵਿੰਦਰ ਸਿੰਘ ਜੀ ਤੇ ਸਾਡੇ ਸਰਪੰਚ ਸਾਹਿਬ ਜਿਨ੍ਹਾਂ ਨੇ ਇੱਥੇ ਇਹ ਕੈਂਪ ਦੀ ਸ਼ੁਰੂਆਤ ਕੀਤੀ, ਹੈ ਨਾ। ਇਹ ਕੈਂਪ ਰੂਟੀਨ ਕੈਂਪ ਵਰਗਾ ਨਹੀਂ ਜਿੱਥੇ ਆਪਾਂ ਸਭ ਆਮ ਕੈਂਪ ਲੱਗ ਰਹੇ ਹੁੰਦੇ ਆ, ਦਵਾਈਆਂ ਸ਼ੂਗਰ ਚੈੱਕ ਕੀਤਾ ਤੇ ਘਰੇ ਜਾ ਵੜੇ। ਹਾਂਜੀ। ਵੀ ਇਹ ਥੋੜ੍ਹੀ ਜਿਹੀ ਵੱਖਰੀ ਸ਼ੁਰੂਆਤ ਹੈ। ਸ਼ਾਇਦ ਕੈਂਪ 'ਚ ਹਿੰਦੁਸਤਾਨ 'ਚ ਵੀ ਕਿਤੇ ਹੋਰ ਕਿਤੇ ਨਹੀਂ ਹੋਇਆ ਹੋਏਗਾ, ਜੋ ਕੈਂਸਰ ਨੂੰ ਰੋਕਣ ਵਾਸਤੇ ਵੈਕਸੀਨ ਇੱਥੇ ਪਹਿਲੀ ਵਾਰ ਲਗਾਈ ਗਈ। ਹਾਂਜੀ। ਹੈ ਨਾ, ਤੇ ਉਹ ਕਿਸੇ ਇੱਕ ਪਿੰਡ ਤੋਂ, ਚਾਹੇ ਉਹ ਮਾਸੀ ਦੇ ਦਿਮਾਗ 'ਚੋਂ ਆਈਡੀਆ ਆਇਆ, ਹੈ ਨਾ, ਸਰਪੰਚ ਸਾਹਿਬ ਨੇ ਵੀ ਅੱਗੇ ਲੱਗੇ ਦਾ ਇਨੀਸ਼ੀਏਟਿਵ ਹੋਇਆ। ਇਹ ਜੋ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਹੈ, ਉਹਨੂੰ ਰੋਕਣ ਵਾਸਤੇ ਲਗਭਗ 100% ਹੀ, ਮੈਂ ਕਿ 99% ਕਹਿ ਦਿੰਦੇ ਨੇ ਕਿਉਂਕਿ 100% ਕਿਸੇ ਨੂੰ ਚੀਜ਼ ਨੂੰ ਕਹਿਣਾ ਬੜਾ ਔਖਾ ਹੁੰਦਾ ਹੈ। 99% ਰੋਕਣ ਵਾਸਤੇ ਕਾਰਗਰ ਹੈ ਤੇ ਜਿਹਦੀ ਸ਼ੁਰੂਆਤ ਬੜੀ ਜ਼ਰੂਰੀ ਸੀਗੀ। ਹੌਲੀ ਹੌਲੀ ਤਾਂ ਹੋ ਸਕਦਾ ਸਰਕਾਰੀ ਸਿਸਟਮ 'ਚ ਹੋਵੇ, ਕਿਉਂਕਿ 10 ਸਾਲਾਂ ਦੀ ਵੈਕਸੀਨ ਅਵੇਲੇਬਲ ਹੈ। ਆਪਣੇ ਦੇਸ਼ਾਂ 'ਚ ਅਸੀਂ ਕਾਫੀ ਪਿੱਛੇ ਸੀਗੇ ਕਿ ਬਾਕੀ ਦੇਸ਼ਾਂ 'ਚ ਇਹਦਾ ਕਾਫੀ ਬਚਾਅ ਸੀਗਾ, ਹੈ ਨਾ।
ਡਾਕਟਰ, ਜੋ ਵੈਕਸੀਨ ਦੀ ਗੱਲ ਕਰ ਰਹੇ ਹੋ, ਕੇਵਲ ਮਹਿਲਾਵਾਂ ਵਾਸਤੇ ਸੀ?
ਵੈਸੇ ਲੜਕਿਆਂ ਨੂੰ ਵੀ ਦੇ ਸਕਦੇ ਮੂੰਹ ਦੇ ਕੈਂਸਰ ਰੋਕਣ ਵਾਸਤੇ, ਪਰ ਜ਼ਿਆਦਾ ਇਫੈਕਟਿਵ ਮਹਿਲਾਵਾਂ ਵਾਸਤੇ ਆ। ਵੀ ਕੋਈ ਮੈਂ ਤੁਹਾਡੇ ਫਿਰ ਮੀਡੀਆ ਦੇ ਮਾਧਿਅਮ ਤੋਂ ਵੀ ਫਿਰ ਵੀ ਜ਼ੋਰ ਲਗਾਵਾਂ, ਕਿਸੇ ਦੀ ਬੱਚੀਆਂ 'ਚ ਜੋ ਨਹੀਂ ਵੀ ਜਿਨ੍ਹਾਂ ਨੇ ਸੁਣਿਆ, 9 ਤੋਂ 25 ਸਾਲ ਦੀ ਜਾਂ ਵਿਆਹ ਤੋਂ ਪਹਿਲਾਂ ਸਭ ਬੱਚਿਆਂ ਨੂੰ ਵੈਕਸੀਨ ਇਹ ਬੱਚੇਦਾਨੀ ਦੇ ਕੈਂਸਰ ਤੋਂ ਬਚਣ ਵਾਸਤੇ ਲਗਵਾਉਣੀ ਚਾਹੀਦੀ ਹੈ, ਹੈ ਨਾ। ਇਹ ਗੱਲ ਅਸੀਂ ਵਾਰੀ-ਵਾਰੀ ਬੋਲ ਰਹੇ ਹਾਂ ਤਾਂ ਕਿ ਜਿਹੜਾ ਵੀ ਬੰਦੇ ਨੂੰ ਸੁਣ ਜੇ, ਉਹੀ ਅੱਗੇ ਦੱਸਣ ਦੀ ਕੋਸ਼ਿਸ਼ ਕਰੇ, ਹੈ ਨਾ। ਮੁੰਡਿਆਂ ਦੇ ਮੂੰਹ ਦੇ ਕੈਂਸਰ ਆਪਣੇ ਇਸ ਵਾਇਰਸ ਰਿਲੇਟਡ ਕੈਂਸਰ ਆਪਣੇ ਦੇਸ਼ 'ਚ ਹਜੇ ਘੱਟ ਹੈ, ਉਹ ਜ਼ਿਆਦਾ ਤੰਬਾਕੂ ਰਿਲੇਟਡ ਜ਼ਿਆਦਾ ਹੈ, ਤਾਂ ਕਰਕੇ ਮੈਂ ਮੁੰਡਿਆਂ 'ਤੇ ਹਜੇ ਜ਼ਿਆਦਾ ਜ਼ੋਰ ਨਹੀਂ ਦੇ ਰਿਹਾ। ਲਗਾ ਮੁੰਡਿਆਂ ਦੇ ਵੀ ਸਕਦੇ ਹੈ, ਪਰ ਜ਼ਿਆਦਾ ਕਾਰਗਰ ਆਪਣੇ ਮਹਿਲਾਵਾਂ ਵਾਸਤੇ ਨੇ।
ਡਾਕਟਰ ਸਾਹਿਬ, ਸਵੇਰ ਤੋਂ ਲੈ ਕੇ ਕਿੰਨੇ ਮਰੀਜ਼ ਚੈੱਕ ਕੀਤੇ ਤੇ ਕਿੰਨੇ ਕੁ ਮਰੀਜ਼ ਤੁਹਾਨੂੰ ਪਾਏ ਗਏ?
ਮੈਂ ਬਸ ਹਾਂ, ਲਗਭਗ 350 ਦੇ ਕਰੀਬ ਮਰੀਜ਼ ਜੋ ਇੱਥੇ ਚੈੱਕਅਪ ਵਾਸਤੇ ਆਏ
300, 350 ਤੋਂ ਉੱਤੇ।
ਤੇ ਉਹਨਾਂ ਚੋਂ ਕੋਈ ਕਿਸੇ ਮਰੀਜ਼ ਦਾ ਕੋਈ ਪਾਇਆ ਗਿਆ ਕਿ ਨਹੀਂ ਪਾਇਆ ਗਿਆ?
ਸਾਰੇ ਨਾ। ਦੇਖੋ, ਜੋ ਮੈਮੋਗ੍ਰਾਮ ਕੀਤਾ ਹੈ ਉਹਦਾ ਤਾਂ ਅਸੀਂ ਰਿਪੋਰਟ ਬਣਾ ਕੇ ਹਜੇ ਦੇਖਣਾ, ਜੋ ਰੂਟੀਨ ਸਕਰੀਨਿੰਗ ਵਾਸਤੇ ਮੈਮੋਗ੍ਰਾਮ ਤੇ ਉਹਦੀ ਰਿਪੋਰਟ ਜੇ ਬਾਅਦ ਚ ਜਨਰੇਟ ਕਰਾਂਗੇ, ਸਾਰੇ ਮੈਮੋਗ੍ਰਾਮ ਦੁਬਾਰਾ ਚੈੱਕ ਕਰਾਂਗੇ, ਹੈ ਨਾ।
ਸੈਂਪਲ ਲੈ
ਉਹ ਸਿਰਫ ਟੈਸਟ ਕੀਤੇ ਹੈ, ਉਵੇਂ PSA ਦੇ ਟੈਸਟ ਕੀਤੇ ਹੋਏ ਹੈ। ਉਹ ਰੂਟੀਨ ਡਿਟੈਕਸ਼ਨ ਵਾਲੀ ਰਿਪੋਰਟ ਤਾਂ ਹਜੇ 2 ਕੁ ਦਿਨਾਂ ਦੇ ਵਿੱਚ ਬਾਅਦ ਚ ਕਰਾਂਗੇ।
ਬਾਅਦ ਚ ਆਏ।
ਰੂਟੀਨ ਵਾਲੇ ਲੋਕਾਂ 'ਚ ਜੋ ਵੈਸੇ ਕੈਂਸਰ ਦੇ ਪੇਸ਼ੈਂਟਸ, 20-30 ਪੇਸ਼ੈਂਟਸ ਜੋ ਰੂਟੀਨ ਹੁੰਦਾ ਕੁਝ ਕੋਈ ਡਾਇਗਨੋਸ ਸੀਗੇ, ਉਹ ਸਭ ਦਿਖਾਉਣ ਵਾਸਤੇ ਆ ਰਹੇ ਨੇ। ਜਿਹੜੇ ਸਕਰੀਨਿੰਗ ਵਾਲੇ ਹਜੇ ਆਪਾਂ ਰਿਪੋਰਟ ਬਾਅਦ ਚ ਦੇਖਾਂਗੇ ਉਹਨਾਂ ਦੇ।
ਡਾਕਟਰ ਸਾਹਿਬ, ਕੈਂਸਰ ਦੀ ਗੱਲ ਚੱਲ ਰਹੀ ਹੈ ਤੇ ਕੈਂਸਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਤੁਸੀਂ ਦਰਸ਼ਕਾਂ ਨੂੰ ਦੱਸੋ।
ਚਲੋ, ਮੈਂ ਵੈਸੇ ਤਾਂ ਬੜੀ ਲੰਮੀ ਚੌੜੀ ਗੱਲ, ਅੱਜ ਅਸੀਂ ਇੱਕ ਘੰਟਾ ਕੈਂਸਰ ਬਾਰੇ ਬੋਲੀਏ ਤਾਂ ਸਾਰਾ ਦਿਨ ਬੋਲਿਆ ਜਾ ਸਕਦਾ ਹੈ, ਹੈ ਨਾ। ਪਰ ਫਿਰ ਵੀ ਸਰੀਰ ਦੇ ਜੋ ਨੋਰਮਲ ਬਦਲਾਵ ਤੋਂ ਨਵੀਆਂ ਚੀਜ਼ਾਂ ਆਉਂਦੀਆਂ, ਉਹ ਇੱਕ ਵਾਰੀ ਡਾਕਟਰ ਕੋਲ ਜਾ ਕੇ ਰਿਪੋਰਟ ਕਰਨੀਆਂ ਚਾਹੀਦੀਆਂ। ਜਿਵੇਂ ਮੂੰਹ 'ਤੇ ਛਾਲੇ ਹੈ, ਠੀਕ ਨਹੀਂ ਹੋ ਰਹੇ, ਹੈ ਨਾ, ਇੱਕ ਛਾਤੀ 'ਚ ਗੰਢਾਂ ਹੈ, ਪਹਿਲਾਂ ਨਹੀਂ ਸੀ, ਹੁਣ ਨਵੀਆਂ ਆ ਗਈਆਂ, ਹੈ ਨਾ। ਉਹ ਲੈਟਰਿੰਗ ਪਿਸ਼ਾਬ 'ਚ ਬਦਲਾਵ ਆ ਗਿਆ, ਪਹਿਲੇ ਕੋਈ ਇੱਕ ਵਾਰੀ ਜਾਂਦਾ ਸੀ, ਹੁਣ ਚਾਰ ਵਾਰੀ ਜਾਂਦੇ ਆ। ਥੁੱਕ 'ਚ ਖੂਨ ਆ ਗਿਆ, ਪਿਸ਼ਾਬ 'ਚ ਖੂਨ ਆ ਗਿਆ, ਤਾਂ ਇਸ ਜੇ ਨੋਰਮਲ ਚੀਜ਼ਾਂ ਤੋਂ ਜੋ ਬਦਲਾਵ ਆ ਗਏ, ਉਹ ਇੱਕ ਵਾਰੀ ਚੈੱਕ ਕਰਾਉਣ ਵਾਸਤੇ ਜਾਣਾ ਚਾਹੀਦਾ। ਜ਼ਰੂਰੀ ਨਹੀਂ ਹੁੰਦਾ ਕਿ ਇਹ ਸਾਰੇ ਹੀ ਕੈਂਸਰ ਹੈ। ਉਹ ਗੰਢਾਂ 90% ਛਾਤੀ 'ਚ ਗੰਢਾਂ ਹੋਣਗੀਆਂ, ਨੋਰਮਲ ਹੋਣਗੀਆਂ, ਪਰ ਉਹ 10% ਆਪਾਂ ਮਿਸ ਨਾ ਕਰ ਦਈਏ ਤੇ ਇੱਕ ਵਾਰੀ ਚੈੱਕਅਪ ਵਾਸਤੇ ਜ਼ਰੂਰ ਜਾਣਾ ਚਾਹੀਦਾ ਕਿ ਨੋਰਮਲ ਗੰਢਾਂ ਨੇ।
ਡਾਕਟਰ ਸਾਹਿਬ, ਕਈ ਵਾਰੀ ਹੁੰਦਾ ਹੈ ਕਿ ਮਰੀਜ਼ ਨੂੰ ਪਤਾ ਹੀ ਨਹੀਂ ਚੱਲਦਾ, ਉਹ ਤੀਸਰੀ ਚੌਥੀ ਸਟੇਜ ਤੇ ਜਾ ਕੇ ਪਤਾ ਚੱਲਦਾ ਹੈ, ਤੇ ਉਸ ਮਰੀਜ਼ ਨੂੰ ਕੀ ਕਰਨਾ ਚਾਹੀਦਾ?
ਉਹ ਇਹ ਵੀ ਅੱਜ ਮੈਂ ਡਿਸਕਸ ਕਰ ਮੈਂ ਇਸੇ ਤੁਸੀਂ ਬਾਈਟ ਉਦੋਂ ਹੀ ਆਉਣਾ ਚਾਹੀਦਾ ਸੀਗਾ ਤੁਹਾਨੂੰ, ਤਾਂ ਨਹੀਂ। ਅਸੀਂ ਸਾਰੇ ਅੱਜ ਕੈਂਪ 'ਚ ਬਹੁਤ ਚੰਗੀ ਤਰ੍ਹਾਂ ਸਮਝਾਇਆ। ਆਪਣੇ ਦੇਸ਼ ਦਾ ਦੁਰਭਾਗਿਆ ਵੀ ਇਹੀ ਹੈ ਕਿ ਆਪਾਂ 70-80% ਲੋਕ ਤੀਜੀ ਤੇ ਚੌਥੀ ਸਟੇਜ 'ਤੇ ਹੀ ਹੈ, ਹੈ ਨਾ। ਸਾਡੇ ਕੋਲ 70 ਜਾਂ 80% ਲੋਕ ਤੀਜੀ ਜਾਂ ਚੌਥੀ ਸਟੇਜ 'ਤੇ ਹੀ ਆਉਂਦੇ ਨੇ।
ਬਾਕੀ ਦੇਸ਼ਾਂ 'ਚ ਹੈ ਕਿ 70 ਜਾਂ 80% ਲੋਕ ਪਹਿਲੀ ਸਟੇਜ 'ਚ ਆਉਂਦੇ ਨੇ। ਉਹਦੇ ਕਾਰਨ ਬਹੁਤ ਸਾਰੇ ਨੇ, ਸਾਰੇ ਨੇ, ਇੱਕ ਉਹ ਆਪਣਾ ਅਗਿਆਨਤਾ ਵੀ।
ਚਲੋ ਦਰਸ਼ਕਾਂ ਨੂੰ ਕੁਝ ਮੇਨ ਜਿਹੜੇ ਪ੍ਰਾਇਮਰੀ ਜਿਹੜੇ ਕਾਰਨ ਹੈ।
ਹਾਂ, ਉਹ ਮੇਨ ਤਾਂ ਮਤਲਬ ਕਿ ਇਗਨੋਰੈਂਸ ਜਾਂ ਅਗਿਆਨਤਾ ਹੀ ਹੈ ਕਿ ਆਪਾਂ ਉਹ ਲੱਛਣ ਨੂੰ ਇਗਨੋਰ ਕਰਦੇ ਰਹਿੰਦੇ ਹਾਂ, ਕੁਛ ਥੋੜ੍ਹੀਆਂ ਲੋਕਲ ਦਵਾਈਆਂ ਖਾਂਦੇ ਰਹਿੰਦੇ ਹਾਂ ਕਿ ਕੋਈ ਨਹੀਂ, ਇਹ ਤਾਂ ਐਵੇਂ ਹੀ ਹੈ, ਮੈਂ ਕੋਈ ਇੱਥੋਂ ਗੋਲੀ ਖਾ ਲਾਂ, ਸਾਲ ਡੇਢ ਸਾਲ ਉਵੇਂ ਕੱਢ ਦਿੰਦੇ ਹੈ। ਅਤੇ ਤੀਸਰਾ, ਕੋਈ ਰੂਟੀਨ ਸਕਰੀਨਿੰਗ ਪ੍ਰੋਗਰਾਮ ਨਹੀਂ ਹੈ, ਜਿਹੜਾ ਕੁਛ ਬਿਮਾਰੀਆਂ ਦੇ ਲੱਛਣ ਨਹੀਂ ਵੀ ਆਉਂਦੇ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਜਿਵੇਂ ਪੇਟ ਦੇ ਕਈ ਕੈਂਸਰ ਹੈ, ਉਹ ਰੂਟੀਨ ਬੰਦੇ ਨੂੰ ਦੀ ਗਲਤੀ ਨਹੀਂ ਹੁੰਦੀ ਗੀ ਆਪਦੀ, ਉਹਦੇ ਲੱਛਣ ਆਏ ਵੀ ਨਹੀਂ ਹੁੰਦੇ, ਆਏ ਲੇਟ ਹੁੰਦੇ ਨੇ। ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਜੋ ਸਕਰੀਨਿੰਗ ਚੀਜ਼ਾਂ 'ਚ ਡਿਟੈਕਟ ਹੋ ਸਕਦੀਆਂ, ਆਪਣੇ ਕੋਈ ਰੂਟੀਨ ਸਕਰੀਨਿੰਗ ਪ੍ਰੋਗਰਾਮ ਨਹੀਂ ਹੈ, ਜਿਵੇਂ ਕੋਈ ਰੂਟੀਨਲੀ ਮੈਮੋਗ੍ਰਾਮ ਹੁੰਦਾ ਹੋਵੇ ਜਾਂ ਔਰ ਜਾਗਰੂਕਤਾ ਇਸ ਕੇ ਲਈ ਨਹੀਂ ਹੈ। ਜਿਵੇਂ ਮੈਂ ਸੋਚਿਆ ਕਿ ਇਹੀ ਮੈਮੋਗ੍ਰਾਮ 2000 ਰੁਪਏ 'ਚ ਕਰੀ ਤਾਂ ਉੱਥੇ ਭੀੜ ਲੱਗੀ ਹੋਈ ਹੈ, ਜੇ ਫ੍ਰੀ 'ਚ ਕਰਨ ਲੱਗੇ ਹਾਂ ਤਾਂ ਲੋਕਾਂ ਨੂੰ ਘਰੋਂ ਕੱਢ ਕੱਢ ਕੇ ਲਿਆਉਣੇ ਪੈਂਦੇ ਨੇ। ਇਹ ਵੈਕਸੀਨ ਜੇ ਕਿਤੇ ਕਿਸੇ ਹਸਪਤਾਲ 'ਚ 10,000 'ਚ ਲਗਾਉਂਦੇ ਤਾਂ ਵੀ ਰੋਜ਼ 20 ਲੋਕ ਲਾਈਨ 'ਚ ਖੜ੍ਹੇ ਨੇ, ਕਿਤੇ ਫ੍ਰੀ ਲਗਾ ਰਹੇ ਆ ਤਾਂ ਵੀ ਲੋਕਾਂ ਨੂੰ ਦੱਸਣਾ ਪੈ ਰਿਹਾ ਕਿ ਜੀ ਲਗਾਓ ਲਗਾਓ ਜੀ, ਤਾਂ ਵੀ 20 ਸਾਡੇ ਕੋਲ ਰਜਿਸਟ੍ਰੇਸ਼ਨ ਨਹੀਂ। ਤਾਂ ਇਹ ਜ਼ਿਆਦਾ ਤਾਂ ਜਾਗਰੂਕਤਾ ਦੀ ਘਾਟ ਹੈ ਕਿ ਜਿਸ ਕਰਕੇ ਆਪਾਂ ਤਿੰਨ ਜਾਂ ਚਾਰ ਸਟੇਜ 'ਤੇ ਪਹੁੰਚ ਜਾਂਦੇ ਹਾਂ।
ਡਾਕਟਰ ਸਾਹਿਬ, ਇੱਕ ਇੱਕ ਧਾਰਨਾ ਚੱਲੀ ਹੋਈ ਕਿ ਥੱਲੇ ਦਾ ਪਾਣੀ ਪੀਣ ਦੇ ਨਾਲ ਕੈਂਸਰ ਹੁੰਦਾ ਹੈ, ਤੇ ਇਹ ਨਾ ਕੀ ਵਾਕਈ ਹੁੰਦਾ ਹੈ?
ਇੱਕ ਚੀਜ਼ ਕੈਂਸਰ ਦੀ ਨਹੀਂ ਹੈ, ਹੈ ਨਾ। ਉਸ ਵੇਲੇ ਵੀ ਮੈਂ ਕੁਛ ਧਰਮ ਸੰਸਕ੍ਰਿਤੀ ਨਾਲ ਵੀ ਜੋੜਿਆ ਸੀਗਾ ਤੇ ਪਵਨ ਗੁਰੂ ਪਾਣੀ ਪਿਤਾ ਧਰਤ ਮਾਤ, ਤੇ ਤਿੰਨਾਂ ਚੀਜ਼ਾਂ ਨੂੰ ਸੰਭਾਲਣਾ ਜ਼ਰੂਰੀ ਹੈ। ਤੇ ਪਾਣੀ ਖਰਾਬ ਕਰਕੇ ਵੀ ਹੈ, ਹੈ ਨਾ, ਪਾਣੀ ਖਰਾਬ ਕਰਕੇ ਵੀ ਹੈ, ਧਰਤੀ ਖਰਾਬ ਕਰਕੇ ਵੀ ਹੈ। ਆਪਦੇ ਪਾਣੀ ਪੀਣ ਵਾਸਤੇ ਤਾਂ ਆਰਓ ਲਗਾ ਲਿਆ, ਤੇ ਗਾਵਾਂ ਮੱਝਾਂ ਦੇ ਪਾਣੀ, ਉਹ ਦੁੱਧ, ਸਬਜ਼ੀਆਂ ਦੇ ਪਾਣੀ, ਉਹ ਸਭ ਚੀਜ਼ਾਂ 'ਚ ਸਾਰਿਆਂ ਦਾ ਅਸਰ ਆਉਣਾ ਹੈ। ਤੇ ਪਾਣੀ ਕਰਕੇ ਇਕੱਲਾ ਥੱਲੇ ਦਾ ਪਾਣੀ ਨਹੀਂ, ਜਦੋਂ ਸਬਜ਼ੀਆਂ 'ਚ ਵੀ ਪਾਣੀ ਆਉਣਾ ਹੈ, ਦੁੱਧ 'ਚ ਵੀ ਆਉਣਾ ਹੈ, ਹੈ ਨਾ, ਜੋ ਆਪਣੇ ਬਾਕੀ ਪਸ਼ੂਆਂ ਨੇ ਸਭ ਚੀਜ਼ਾਂ ਨੇ ਖਾਣਾ ਹੈ, ਉਹ ਵੀ ਤਾਂ ਇਹ ਸਭ ਚੀਜ਼ਾਂ ਅਸਰ ਪਾਉਂਦੀਆਂ। ਸਾਰੇ ਮਿਲ ਜੁਲ ਕੇ ਸਾਰੀਆਂ ਬਿਮਾਰੀਆਂ ਨੂੰ ਸੱਦਾ ਦਿੰਦੀਆਂ। ਉਹ ਇਕੱਲੇ ਕੈਂਸਰ ਦੀ ਗੱਲ ਨਹੀਂ ਕਰਦੀ, ਜੋ ਹੋਰ ਬਿਮਾਰੀਆਂ ਦੇ ਵੀ ਆਪਾਂ ਸ਼ਿਕਾਰ ਹੁੰਦੇ ਹਾਂ, ਉਹਨਾਂ ਨੂੰ ਵੀ ਇਹ ਚੀਜ਼ਾਂ ਸੱਦਾ ਦਿੰਦੀਆਂ ਨੇ।
ਬਚਾਅ ਦਾ ਕੋਈ ਦੱਸ ਦਿਓ ਜੇ ਕਿ ਲੋਕਾਂ ਨੂੰ ਫਾਇਦਾ ਹੋ ਜਾਏ।
ਅਗਿਆਨ ਨਹੀਂ ਬਣੋ, ਪੜ੍ਹੇ ਲਿਖੇ ਬਣੋ ਵੀ ਥੋੜ੍ਹੀ ਜੇ ਮਤਲਬ ਵੀ ਹੈ ਕਿ ਅੱਖਾਂ ਖੋਲ੍ਹ ਕੇ ਚੱਲੋ, ਜੋ ਚੀਜ਼ ਸਮਝ ਆ ਜਾਏ, ਜੋ ਲੱਛਣ ਜਲਦੀ ਆ ਜਾਏ ਤਾਂ ਇੱਕ ਵਾਰੀ ਦਿਖਾ ਕੇ ਜ਼ਰੂਰ ਆਓ, ਹੈ ਨਾ। ਜੋ ਵੀ ਮਤਲਬ ਅਰਲੀ ਕੈਂਸਰ ਡਿਟੈਕਟ ਹੋ ਗਿਆ ਤਾਂ ਕੈਂਸਰ ਨਾਲ ਬੰਦਾ ਕੋਈ ਨਹੀਂ ਮਰਦਾ। 90 plus percent stage 1 2 ਚ ਕੋਈ ਆ ਜਾਏ ਤਾਂ ਉਹਦੇ ਇਲਾਜ ਲੰਬਾ ਨਹੀਂ ਚੱਲਦਾ, ਘੱਟ ਚੱਲਦਾ, ਇਲਾਜ ਸਸਤਾ ਹੋ ਜਾਂਦਾ ਹੈ। ਮੰਨ ਲਓ ਕਿਸੇ ਦਾ ਇਕੱਲੇ ਆਪਰੇਸ਼ਨ ਨਾਲ ਕੰਮ ਚੱਲ ਗਿਆ, ਉਹ ਕੀਮੋਥੈਰੇਪੀ, ਰੇਡੀਏਸ਼ਨ ਜਾਂ ਸੇਕ ਕੇ ਉਹ ਇਲਾਜ ਨਹੀਂ ਕਰਨੇ ਪੈਂਦੇ। ਤੀਜੀ ਚੌਥੀ 'ਚ ਸਾਨੂੰ ਸਾਰਾ ਕੁਛ ਕਰਨਾ ਪੈਂਦਾ ਹੈ, ਕੀਮਤ ਬਿਲਕੁਲ ਨਾ ਮਾਤਰ ਰਹਿ ਜਾਂਦੀ ਹੈ ਇਲਾਜ ਦੀ, ਤੇ ਕੈਂਸਰ ਨਾਲ ਬੰਦਾ ਮਰਦਾ ਨਹੀਂ ਗਾ। ਤਾਂ ਉਹ ਉਹੀ ਹੈ ਕਿ ਘਰੋਂ ਛੇਤੀ ਨਿਕਲਿਓ, ਕੋਈ ਨਹੀਂ ਇਲਾਜ ਹੋਰ ਨਹੀਂ, ਇੱਕੋ ਹੀ ਇਹਦੇ 'ਚ ਉਹ ਹੈ ਕਿ ਕੈਂਸਰ ਤੋਂ ਬਚਣ ਦਾ ਉਪਾਅ ਇੱਕੋ ਹੀ ਹੈ ਕਿ ਜਦੋਂ ਵੀ ਲੱਛਣ ਕੋਈ ਦਿਖੇ, ਦਿਖਾ ਕੇ ਜ਼ਰੂਰ ਆਓ।
ਠੀਕ ਹੈ ਡਾਕਟਰ ਸਾਹਿਬ। ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਮੈਡੀਕਲ ਜਾਂਚ ਕੈਂਪ ਲਵਾਇਆ ਜਿਹਦੇ ਵਿੱਚ ਕੈਂਸਰ ਦੇ ਮਰੀਜ਼ ਵੀ ਬੜੀ ਸੁਵਿਧਾ ਮਿਲੀ, ਲੋਕਾਂ ਨੂੰ ਸੁਵਿਧਾ ਮਿਲੀ, ਕੀ ਕਹਿ?
ਕੈਂਸਰ ਦਾ ਜਿਵੇਂ ਕਿ ਡਾਕਟਰ ਸਾਹਿਬ ਨੇ ਸਾਰਾ ਪਹਿਲਾਂ ਜਦੋਂ ਸ਼ੁਰੂ ਹੋਇਆ ਕੈਂਪ 11 ਵਜੇ, ਉਹਨਾਂ ਨੇ ਸਾਰਾ ਸੈਮੀਨਾਰ ਦੇ ਵਿੱਚ ਦੱਸਿਆ ਹੀ ਹੈ ਜੀ। ਔਰ ਉਸ ਦੇ ਵਿੱਚ ਇਹਨਾਂ ਨੇ ਜਾਗਰੂਕਤਾ ਅਭਿਆਨ ਜੋ ਚਲਾਇਆ, ਉਹਦੇ ਵਿੱਚ ਇਹਨਾਂ ਨੇ ਸਾਰੀ ਡਿਟੇਲ ਦੇ ਵਿੱਚ ਅੱਧਾ ਪੌਣਾ ਘੰਟਾ ਲਾ ਕੇ ਸਪੀਚ ਦਿੱਤੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ। ਤਾਂ ਇਸ ਦੇ ਨਾਲ ਜੋ ਆਪਾਂ ਨੂੰ ਫਸਟ ਸੈਕੰਡ ਸਟੇਜ ਤੇ ਪਤਾ ਲੱਗ ਜਾਂਦਾ ਤਾਂ ਉਹਦਾ ਰੋਕਥਾਮ ਵੀ ਹੈ। ਜਦੋਂ ਫਿਰ ਥਰਡ ਫੋਰਥ ਤੇ ਜਾਂਦਾ ਤਾਂ ਉਸ ਤੋਂ ਬਾਅਦ ਉਹਦੀ ਰੋਕਥਾਮ ਬਹੁਤ ਘੱਟ ਜਾਂਦੀ ਹੈ ਜੀ। ਤੇ ਡਾਕਟਰ ਸਾਹਿਬ ਸਾਡੇ ਏਰੀਏ ਦੇ, ਸਾਨੂੰ ਤਾਂ ਇਸ ਗੱਲ ਦਾ ਬਹੁਤ ਵੱਡਾ ਮਾਣ ਆ ਵੀ ਆਪਣੇ ਏਰੀਏ ਦੇ ਡਾਕਟਰ ਸਾਹਿਬ ਆਪਦੀ ਇੰਨੀ ਹਫ਼ਤੇ ਬਾਅਦ ਉਹ ਐਲਾਹਾਬਾਦ ਚ ਟਾਈਮ ਦਿੰਦੇ ਆ ਕੈਂਪ ਰੂਟੀਨ ਦੇ ਵਿੱਚ। ਇਹਨਾਂ ਨੇ ਭਾਈ ਘਨਈਆ ਜੀ ਦੇ ਨਾਲ ਉਹਨਾਂ ਦੇ ਥਰੂ ਕੈਂਪ ਇਹਨਾਂ ਦੇ ਲੱਗਦੇ ਰਹਿੰਦੇ ਆ। ਔਰ ਉਹ ਬਹੁਤ ਹੀ ਮੈਂ ਕਹਿੰਦਾ ਵੀ ਪਿੱਛੇ ਜੇ ਇਹਨਾਂ ਦਾ ਸੁਣਿਆ ਵੀ ਸੀਗਾ ਵੀ ਵਰਲਡ ਦੇ ਵਿੱਚ ਸਾਰੇ ਕੈਂਸਰ ਦੇ ਡਾਕਟਰ ਇਕੱਠੇ ਹੋਏ ਸੀ ਤੇ ਉੱਥੇ ਇਹਨਾਂ ਨੂੰ ਉਸ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਵੀ ਮਿਲਿਆ ਸੀਗਾ। ਤੇ ਆਪਣੇ ਵਾਸਤੇ ਬੜਾ ਮਾਣ ਹੈ ਇਸ ਗੱਲ ਦਾ ਵੀ ਡਾਕਟਰ ਸਾਹਿਬ ਆਪਣੇ ਏਰੀਏ ਚੋਂ ਆ ਤੇ ਔਰ ਇੰਨੇ ਸੂਝਵਾਨ ਡਾਕਟਰ ਆ ਜੀ। ਤੇ ਦੂਸਰੀ ਜਿਵੇਂ ਇਹਨਾਂ ਨੇ ਗੱਲ ਦੱਸੀ ਆ ਵੀ ਇੱਕ ਇੰਜੈਕਸ਼ਨ ਜੋ ਅੱਜ ਇੱਥੋਂ ਸਾਡੇ ਪਿੰਡ ਤੋਂ ਸ਼ੁਰੂਆਤ ਹੋਈ ਆ, ਬੱਚੀਆਂ ਦੇ 9 ਤੋਂ 25 ਸਾਲ ਤੱਕ ਇਹਨਾਂ ਨੇ ਦੱਸਿਆ ਵੀ ਇੰਜੈਕਸ਼ਨ ਲੱਗਣੇ ਆ। ਤੋ ਅਸੀਂ ਜਦੋਂ ਇਹਨਾਂ ਨੇ ਕਿਹਾ, ਡਾਕਟਰ ਸਾਹਿਬ ਨੇ ਗੁਰੂ ਜੀ ਸਾਡੇ ਨਸੀਬ ਸਿੰਘ ਜੀ ਮਾਸੀ ਨੂੰ ਕਿਹਾ, ਇਹਨਾਂ ਨੇ ਜਦੋਂ ਮੈਨੂੰ ਕਿਹਾ ਤਾਂ ਅਸੀਂ ਬਹੁਤ ਜ਼ਿਆਦਾ ਸਾਡੀਆਂ ਬੇਟੀਆਂ ਨੂੰ ਜਾ ਕੇ ਕਹੀ ਵੀ ਇਹ ਗੱਲ ਹੈ, ਪਰ ਉਹਨਾਂ ਦੇ ਪਰਿਵਾਰ ਪਤਾ ਨਹੀਂ ਉਹਨਾਂ ਦੇ ਮਨਾਂ ਦੇ ਵਿੱਚ ਕੀ ਡਰ ਸੀਗਾ ਵੀ ਕੋਵਿਡ ਦਾ ਕਰਕੇ ਵੀ ਜਿਵੇਂ ਇੰਜੈਕਸ਼ਨ ਲੱਗੇ ਜੀ ਉਹਨਾਂ ਦੇ ਸਾਈਡ ਇਫੈਕਟ ਬਹੁਤ ਆਏ ਆ। ਤਾਂ ਪਰ ਫਿਰ ਵੀ ਚਲੋ ਕੁਝ ਬੇਟੀਆਂ ਨੇ ਸਾਡੀਆਂ ਨੇ ਇੱਥੇ ਇੰਜੈਕਸ਼ਨ ਲਵਾਏ ਵੀ ਆ, ਪਰ ਡਾਕਟਰ ਸਾਹਿਬ ਕਹਿ ਰਹੇ ਆ ਵੀ ਐਵੇਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤਾਂ ਉਹ ਮੈਂ ਕਹਿੰਦਾ ਵੀ ਜੇ ਕੋਈ ਉਸ ਚੀਜ਼ ਦਾ ਸ਼ੁਰੂਆਤੀ ਜਿਵੇਂ ਪੋਲੀਓ ਦੀਆਂ ਬੂੰਦਾਂ ਜਾਂ ਜੋ ਵੀ ਚੱਲ ਰਿਹਾ ਅੱਜ, ਜੇ ਕੋਈ ਉਹਦਾ ਐਡਵਾਂਸਡ ਟੈਕਨੋਲੋਜੀ ਆਉਂਦੀ ਹੈ ਤਾਂ ਉਹ ਜ਼ਰੂਰ ਉਹਦੇ ਪ੍ਰਤੀ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ। ਅਸੀਂ ਬਹੁਤ ਆਪਦੇ ਪਿੰਡ ਸ਼ੇਖੂ ਖੇੜਾ ਨੂੰ ਧੰਨਵਾਦ ਕਰਦੇ ਹਾਂ ਭਾਈ ਘਨਈਆ ਆਸ਼ਰਮ ਦਾ ਤੇ ਨਾਲ ਡਾਕਟਰ ਪਰਮਿੰਦਰ ਸੰਧੂ ਜੀ, ਉਹਨਾਂ ਦੇ ਮਿਸਿਜ ਮਿੰਨੀ ਸੰਧੂ ਜੀ, ਸਾਰੀ ਟੀਮ ਦਾ ਪਿੰਡ ਨੂੰ ਬਹੁਤ ਤਹਿ ਦਿਲ ਤੋਂ ਧੰਨਵਾਦ ਵੀ ਅੱਗੇ ਤੋਂ ਵੀ ਅਸੀਂ ਇਹਨਾਂ ਦੇ ਨਾਲ ਜਿੱਥੇ ਵੀ ਕਿਤੇ ਕਹਿਣਗੇ ਸਹਿਯੋਗ ਦਿੰਦੇ ਰਵਾਂਗੇ।